ਸੈਂਟਰ ਹਰ ਚਿੱਠੀ ਚ ਹਵਾਲਾ ਦਿੰਦਾ ਹੈ ਕਿ ਤੁਹਾਡੀ ਆਪਣੀ ਸਰਕਾਰ ਨੇ ਕਮਿਟਮੈਂਟ ਦਿੱਤੀ ਹੋਈ ਹੈ, ਔਰ ਉਹ ਕਮਿਟਮੈਂਟ ਕੀ ਹੈ? ਅਮਰਿੰਦਰ ਸਿੰਘ ਦੀ ਕਮਿਟਮੈਂਟ। ਔਰ ਹੁਣ ਉਹੀ ਉਹੀ ਮੁੜ ਕੇ ਕਹਿੰਦਾ ਹੈ ਕਿ ਟੈਕਸ ਕਿਉਂ ਲਾਇਆ? ਟੈਕਸ ਇਸ ਕਰਕੇ ਲੱਗਾ, ਇਹ ਜਿਹੜਾ ਹੈਂਡ ਰਿਟਨ ਇੰਟਰਪੋਲੇਸ਼ਨ ਇਸ ਚਿੱਠੀ ਦੇ ਉੱਤੇ ਉਹ ਚੀਫ ਮਿਨਿਸਟਰ ਤੋਂ ਹਟਣ ਤੋਂ ਪਹਿਲੇ ਕਰਕੇ ਗਿਆ। ਔਰ ਇਹ ਜਿਹੜਾ ਟੈਕਸ ਲਾਣਾ ਪੈ ਰਿਹਾ, ਜੋ ਸੈਂਟਰ ਦਬਾਅ ਗਲਾ ਦਬਾਉਂਦਾ ਪੰਜਾਬ ਸਰਕਾਰ ਦਾ ਕਿ ਲਾਓ, ਇਹਦੀ 100% ਜ਼ਿੰਮੇਵਾਰੀ 7 ਦਸੰਬਰ 2006 ਨੂੰ ਜੋ ਚੀਫ ਮਿਨਿਸਟਰ ਸੀ ਕੈਪਟਨ ਅਮਰਿੰਦਰ ਸਿੰਘ, ਔਰ ਜਿਨ੍ਹਾਂ ਦਾ ਕਬਜ਼ਾ ਮਿਊਨਿਸਪੈਲਿਟੀ ਤੇ ਸੀ ਦੱਤੀ ਐਂਡ ਅਦਰਸ, ਉਹਦੇ ਉੱਤੇ ਆਉਂਦਾ ਹੈ।